ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇਹ ਸਰ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਰਣਜੀਤ ਸਿੰਘ ਜੀ ਢਿੱਲੋਂ, ਏਡੀਸੀਪੀ ਇੱਕ ਸ਼੍ਰੀ ਵਿਸ਼ਾਲਜੀਤ ਸਿੰਘ ਜੀ, ਏਸੀਪੀ ਸੈਂਟਰਲ ਸ਼੍ਰੀ ਗਗਨਦੀਪ ਸਿੰਘ ਜੀ ਤੇ ਇੰਸਪੈਕਟਰ ਮਨਜੀਤ ਕੌਰ, ਮੁੱਖ ਅਫਸਰ ਥਾਣਾ ਗੇਟ ਹਕੀਮਾ, ਤੇ ਹੋਰ ਸਾਡੇ ਸੀਨੀਅਰ ਆਫੀਸਰਸ ਵੱਲੋਂ ਅਹ, ਜਿਹੜੀਆਂ ਹਦਾਇਤਾਂ ਹੁੰਦੀਆਂ ਨੇ ਕਿ ਜਿਹੜਾ ਸ਼ਹਿਰ ਦੇ ਵਿੱਚ ਜਾਂ ਆਪਣੇ ਇਲਾਕਾ ਦੇ ਵਿੱਚ ਕੋਈ ਕ੍ਰਾਈਮ ਨਾ ਹੋਵੇ, ਤਾਂ ਜੇ ਕੋਈ ਕ੍ਰਾਈਮ ਹੋ ਜਾਂਦਾ ਵਾ ਤੇ ਉਸ ਨੂੰ ਜਿਹੜਾ ਇਮੀਡੀਏਟ ਟਰੇਸ ਕੀਤਾ ਜਾਵੇ। ਤਾਂ ਇਸੇ ਕੜੀ ਦੇ ਤਹਿਤ ਅਸੀਂ ਜਿਹੜਾ ਹਮੇਸ਼ਾ ਵਰਕ ਕਰਦੇ ਰਹਿੰਦੇ ਹਾਂ ਕਿ ਜਿਹੜਾ ਸ਼ਹਿਰ ਦੇ ਵਿੱਚ ਔਰ ਆਪਣੇ ਇਲਾਕੇ ਦੇ ਵਿੱਚ ਅਮਨ ਸ਼ਾਂਤੀ ਬਣੀ ਰਹੇ। ਤਾਂ ਕੱਲ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਜਿਹੜੇ ਚਾਰ ਲੜਕੇ ਆਏ ਸ਼ਹਿਰ ਦੇ ਅੰਦਰੂਨ ਏਰੀਆ ਦੇ ਵਿੱਚ ਔਰ ਬੱਸ ਸਟੈਂਡ ਦੇ ਵਿੱਚ ਜਿਹੜਾ ਇਹ ਮੋਬਾਈਲ ਸਨੈਚ ਕਰਦੇ ਆ ਅਹ ਮਤਲਬ ਰਾਹਗੀਰਾਂ ਕੋਲੋਂ, ਤੇ ਇਹ ਸੀਗੇ ਭਿੱਖੀਵਿੰਡ ਸਾਈਡ ਦੇ। ਤੇ ਇਹਨਾਂ ਨੇ ਜਿਹੜਾ ਉਹ ਇੱਕ ਮੋਟਰਸਾਈਕਲ ਤੇ ਹੀ ਚਾਰ ਜਣੇ ਸਵਾਰ ਹੋ ਕੇ ਜਿਹੜਾ ਉਹ ਜਾ ਰਹੇ ਸੀਗੇ ਆਪਣੇ ਪਿੰਡਾਂ ਨੂੰ ਸ਼ਹਿਰ ਦੇ ਵਿੱਚੋਂ ਮੋਬਾਈਲ ਖੋਹ ਕੇ। ਤੇ ਇਹਨਾਂ ਨੂੰ ਅਸੀਂ ਜਿਹੜਾ ਉਹ ਝਬਾਲ ਰੋਡ ਤੋਂ ਜਿਹੜਾ ਕਾਬੂ ਕੀਤਾ ਚਾਰ ਲੜਕਿਆਂ ਨੂੰ ਔਰ ਇੱਕ ਮੋਟਰਸਾਈਕਲ ਜਿਹੜਾ ਉਹ ਕੀਤਾ ਕਾਬੂ, ਤੇ ਦਸ ਇਹਨਾਂ ਕੋਲੋਂ ਜਿਹੜਾ ਵੱਖ-ਵੱਖ ਕੰਪਨੀਆਂ ਦੇ ਐਂਡਰੋਇਡ ਮੋਬਾਈਲ ਆ ਤੇ ਉਹ ਜਿਹੜੇ ਅਸੀਂ ਰਿਕਵਰ ਕੀਤੇ ਇਹਨਾਂ ਕੋਲੋਂ, ਜਿਹੜੇ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਖੋਹ ਕੀਤੇ ਹੋਏ ਆ।
ਕਿਹੜੇ ਇਲਾਕੇ 'ਚ ਸ਼ੋਅ ਕਰਦੇ ਸੀ?
ਇਹ ਅੰਦਰੂਨ ਸ਼ਹਿਰ ਔਰ ਬੱਸ ਸਟੈਂਡ ਦੇ ਨਜ਼ਦੀਕ ਜ਼ਿਆਦਾਤਰ।
ਕੀ ਇਹਨਾਂ ਦੇ ਉੱਪਰ ਪਹਿਲਾਂ ਵੀ ਕੁਛ ਹੈ ਪਰਚੇ ਦਰਜ?
ਬੈਕਗ੍ਰਾਉਂਡ ਬੈਕਗ੍ਰਾਉਂਡ ਇਹਨਾਂ ਦੀ ਜਿਹੜੀ ਆ ਉਹ ਇੱਕ ਜਿਹੜਾ ਅ, ਦੋ ਲੜਕੇ ਨੇ ਇਹਨਾਂ ਦੇ ਵਿੱਚ, ਤੇ ਉਹਨਾਂ ਦੇ ਵਿੱਚ ਜਿਹੜਾ ਹੈਗੇ ਉਹਨਾਂ ਦੇ ਤਿੰਨ ਸੌ ਸੱਤ ਔਰ ਜਿਹੜਾ ਆ ਪੱਚੀ ਚੁਰੰਜਾ ਆਰਮਜ਼ ਐਕਟ ਦੇ ਪਰਚੇ ਹੈਗੇ ਆ ਦੋ, ਔਰ ਇੱਕ ਤੇ ਤਿੰਨ ਸੌ ਛੱਬੀ ਔਰ ਐਨਡੀਪੀਐਸ ਐਕਟ ਦਾ ਜਿਹੜਾ ਕੇਸ ਰਜਿਸਟਰ ਹੈ, ਔਰ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦੀ।
ਕਿੰਨੀ ਕੁ ਏਜ ਹੈ ਜੀ?
ਤੇ ਜਿਹਨਾਂ ਦੀ ਚੌਵੀ ਤੋਂ ਛੱਬੀ ਸਾਲ ਦੇ ਵਿੱਚ ਵਿੱਚ ਹੀ ਹੈ, ਤੇ ਇੱਕ ਥੋੜਾ ਛੋਟੀ ਏਜ ਦਾ ਹੈ, ਉਹ ਜਿਹੜਾ ਉਹ ਅਠਾਰਾਂ ਉੱਨੀ ਸਾਲ ਦਾ।
ਹੁਣ ਕੀ ਕਾਰਵਾਈ ਸਰ ਇਹਨਾਂ ਤੇ ਕੀਤੀ ਜਾ ਰਹੀ ਹੈ?
ਇਹਨਾਂ ਤੇ ਜੀ ਅਸੀਂ ਕੇਸ ਰਜਿਸਟਰ ਕਰਤਾ ਹੈ ਤੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਤਿੰਨ ਦਿਨ ਦਾ, ਔਰ ਇਹਨਾਂ ਦੇ ਕੋਲੋਂ ਸਾਨੂੰ ਅਹ, ਮਤਲਬ ਆਸ ਹੈ ਕਿ ਹੋਰ ਵੀ ਜਿਹੜੀ ਬਰਾਮਦਗੀ ਹੋਏਗੀ।
ਨਸ਼ੇ ਦੇ ਵੀ ਆਦੀ?
ਨਹੀਂ, ਨਸ਼ਾ ਨਹੀਂ, ਕੋਈ ਨਸ਼ੇ ਵਾਲੀ ਨਹੀਂ ਗੱਲ ਸਾਹਮਣੇ ਆਈ। ਪਰ ਇਹ ਹੈ ਵੀ ਇਹ ਜਿਹੜਾ ਇਸ ਪਾਸੇ ਦਾ ਵੀ ਜਾਂ ਜਿਹੜਾ ਇਹਦੀ ਨਜਾਇਜ਼ ਵਰਤੋਂ ਕਰਦੇ ਨੇ।
ਕਿਹੜੀ ਲੁੱਟ ਖੋਹ ਕਰਦੇ, ਕੋਈ ਹਥਿਆਰ ਨਾਲ ਕਰਦੇ ਸੀ ਜਾਂ ਕਿੱਦਾਂ?
ਨਹੀਂ ਨਹੀਂ, ਮੋਟਰਸਾਈਕਲ ਤੇ ਆਉਂਦੇ ਸੀ ਇਹ ਤਿੰਨ ਜਣੇ, ਤੇ ਜਿਹੜਾ ਉਹ ਜਿਵੇਂ ਕੋਈ ਗੱਲ ਕਰਦਾ ਜਾ ਰਿਹਾ ਆ ਤੇ ਉਹਦਾ ਜਿਹੜਾ ਮੋਬਾਈਲ ਖੋਹ ਕੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ ਸੀ। ਉਹ ਅਸੀਂ ਉਹ ਮੋਟਰਸਾਈਕਲ ਵੀ ਜਿਹੜਾ ਰਿਕਵਰ ਕਰ ਲਿਆ।
ਠੀਕ।
ਇੱਥੇ ਖਲਾ ਇੱਕ ਮਿੰਟ, ਇੱਥੇ ਇੱਥੇ ਖਲੋ ਭਾਜੀ, ਇੱਧਰ ਆਏ ਆ।
ਤੁਸੀਂ ਪਿੱਛੇ ਆਇਆ ਕਰੋ, ਐ ਨਹੀਂ।
ਸਰ, ਇੱਧਰ ਵੇਖਿਓ।